ਪੀਰਾ ਆਉਂਦੀਆਂ ਨੇ ਜਿਆਦਾ ਮੈਨੂੰ ਤੇਰੀਆਂ ਹਾਂ ਵੇ ਆਉਂਦੀਆਂ ਨੇ ਜਿਆਦਾ ਮੈਨੂੰ ਤੇਰੀਆਂ ਪੀਰਾ ਆਉਂਦੀਆਂ ਨੇ ਜਿਆਦਾ ਮੈਨੂੰ ਤੇਰੀਆਂ ਨਾ ਜਿੰਦ ਦੁਖੜ ਸੁਹਾਰਦੀ ਗੁੱਸੇ ਹੋਈ ਨਾ ਵੇ ਲਾਲਾਂ ਵਾਲਿਆ ਪੀਰਾ ਦਾਨੀ ਦੇ ਕੋਲੇ ਢੇੜਾ ਮਾਰ ਜੀ ਹਾਏ ਦਾਨੀ ਦੇ ਕੋਲੇ ਢੇੜਾ ਮਾਰ ਜੀ ਹੋ छॾ न सघां तेर टीचर बहुत कराई हो गल उॾी लुक लुक जोतां लाई मेरा पीर तूं गा बि फुल वरगा हीर तूं गबी फुल वरगा ਮੇਰਾ ਪੀਰ ਤੂੰ ਗਲਾਬੀ ਫੁੱਲ ਬਾਰੇ ਗਾਣਾ ਮੈਨੂੰ ਦਿਲ ਚੋਂ ਵਸਾਰ ਦੀ ਗੁੱਸੇ ਹੋਈ ਨਾ ਬੇ ਲਾਲਾਂ ਵਾਲਿਆ ਪੀਰਾ ਦਾਨੀ ਦੇ ਕੋਲੇ ਘੇੜਾ ਮਾਰ ਜੀ ਹਏ ਦਾਨੀ ਦੇ ਕੋਲੇ ਘੇੜਾ ਮਾਰ ਜੀ ਹੋ ਪੀਰਾ ਤੈਨੂੰ ਮੰਨ ਦੀਆਂ ਮੈਂ ਖਾਰ ਖਾਂਦੀ ਆ ਦੁਨੀਆਂ ਦੇ ਉਤੋਂ ਉਤੋਂ ਤਾਂ ਮਿੱਠੇ ਨੇ ਪਰ ਵਿੱਚੋਂ ਤਿੱਖੀਆਂ ਛੁਰੀਆਂ ਵੇ ਕਿਤੇ ਦਰਸ਼ ਦਿਖਾ ਕੇ ਤੂੰ ਗਰੀਬਣੀ ਨੂੰ ਹਏ ਦਰਸ਼ ਦਿਖਾ ਕੇ ਤੂੰ ਗਰੀਬਣੀ ਨੂੰ ਕਿਤੇ ਦਰਸ਼ ਦਿਖਾ ਕੇ ਤੂੰ ਗਰੀਬਣੀ ਨੂੰ ਦਾਨੀ ਦਾ ਵੀ ਸੀਨਾ ਠਾਰਦੀ ਗੁੱਸੇ ਹੋਈ ਨਾ ਵੇ ਲਾਲਾਂ ਵਾਲਿਆ ਪੀਰਾ ਦਾਨੀ ਦੇ ਕੋਲੇ ਘੇੜਾ ਮਾਰ ਜੀ ਹਏ ਹੇ ਦਾਨੀ ਦੇ ਕੋਲੇ ਘੇੜਾ ਮਾਰ ਜੀ ਛੱਡ ਨਹੀਂ ਤੱਕਦੀ ਪੱਲਾ ਤੇਰਾ ਕੀ ਦੁਨੀਆ ਨੂੰ ਸਮਝਾਵਾਂ ਬੇ ਹੋ ਜੀ ਕਰਦਾ ਮੇਰਾ ਪੀਰਾ ਬੇਖੋਪ ਮੈਂ ਜੋ ਤਾਂ ਲਾਮਾ ਬੇ ਦਸ ਲੈਣਾ ਕੀ ਏ ਦੋਲਤਾ ਤੇ ਸ਼ੋਰ ਤਾਂ ਤੋਂ ਹੋਏ ਲੈਣਾ ਕੀ ਏ ਦੋਲਤਾ ਤੇ ਸ਼ੋਰ ਤਾਂ ਤੋਂ ਦਸ ਲੈਣਾ ਕੀ ਏ ਦੋਲਤਾ ਤੇ ਸ਼ੋਰ ਤਾਂ ਤੋਂ ਗੋਲੀਆਂ ਮੈਂ ਸਰਕਾਰ ਦੀ ਗੁੱਸੇ ਹੋਈ ਨਾ ਬੇ ਲਾਲਾ ਵਾਲਿਆ ਪੀਰਾਦਾਨੀ ਦੇ ਕੋਲੇ ਘੇੜਾ ਮਾਰ ਜੀ ਹਏ ानी دے کولے کیڑا मार जी